ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਲਓ ਜੀ, ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਨੰਦਪੁਰ ਪਰਸੋਂ ਜਾ ਕੇ ਆਏ, ਅੱਜ ਕੱਲ੍ਹ ਗਏ ਸੀਗੇ ਤੇ ਅੱਜ ਵੀਡੀਓ ਆਈ ਆ, ਯਾਨੀ ਆਨੰਦਪੁਰ ਦੀ ਪਾਈ ਆਪਾਂ। ਅੱਜ ਫੇਰ ਘਰ ਦੇ ਕੰਮ ਕਾਰ, ਪੱਠੇ ਪੁੱਠੇ ਬੀਜਣੇ ਆ, ਲੈਣ ਚੱਲੇ ਆ ਬੀਜ ਆਪਾਂ। ਬੀਜ ਲਿਆ ਕੇ ਤੁਹਾਨੂੰ ਮਿਲਦੇ ਆ, ਫਿਰ ਦਿਖਾਉਂਦੇ ਆ, ਪੱਠੇ ਬੀਜਦੇ ਆ। ਬਾਜਰਾ ਬੀਜਣਾ ਵਾ ਅੱਜ। ਖੇਤ ਬੱਤ ਆਇਆ ਪਿਆ ਵਾ, ਆਨੰਦਪੁਰ ਜਾਣ ਕਰਕੇ ਲੇਟ ਹੋ ਗਏ ਦੋ ਤਿੰਨ ਦਿਨ ਆਪਾਂ। ਲਓ ਜੀ, ਔਲੂ ਦਾ ਕੰਮ ਚੱਲ ਰਿਹਾ, ਆਪਾਂ ਔਲੂ ਉੱਚਾ ਕਰਾਉਣ ਲੱਗੇ ਆ। ਔਲੂ ਦਾ ਇੱਧਰ ਸੂਆ ਉੱਚਾ ਹੋ ਗਿਆ ਨਾ, ਲੈਵਲ ਸੂਏ ਦਾ ਉੱਚਾ ਹੋ ਜਾਣਾ, ਇਹਦੇ ਕਰਕੇ ਔਲੂ ਲੱਗੇ ਆ ਉੱਚਾ ਕਰਾਉਣ। ਇਹਨੂੰ ਨਾ ਛੋਟੂ ਮਿਸਤਰੀ ਨੂੰ ਕਹੀਂ, ਆਹ ਵੱਟ ਤੇ ਉਹ ਵੱਟ ਐਂ ਟੇਪਰ ਕਰ ਦੇਣੀ, ਉੱਤੇ ਡੰਡਾ ਪਾ ਕੇ ਨਾ ਪੱਲੀ ਪਾਉਣ ਵਾਸਤੇ, ਚੰਗਾ ਤਰਪਾਲ। ਹਾਂ, ਇੱਕ ਇਹ ਇੱਕ ਉਹ। ਹਾਂ, ਐਸੇ ਟੇਪਰ ਕਰ ਦੇਣੇ ਆ, ਫੁੱਟ ਕੁ ਉੱਚਾ ਕਰਕੇ ਨਾ ਐਂ ਟੇਪਰ ਕਰ ਦੂਗਾ, ਉਹਦੇ ਉੱਤੇ ਪੱਲੀ ਪਾ ਕੇ ਤਰਪਾਲ। ਪੱਤਾ ਪੁੱਤਾ ਨਹੀਂ ਵਿੱਚ ਡਿੱਗਿਆ ਕਰੂ, ਫਿਰ ਬੰਦਾ ਬੰਦਾ ਰਹਿੰਦਾ ਵਾ ਇੱਥੇ, ਪਾਣੀ ਪੀ ਜਾਂਦਾ ਵਿੱਚੋਂ। ਆਹੋ, ਬਾਕੀ ਦੇਖਦੇ ਆਂ, ਜੇ ਵਿੱਚੋਂ ਭਰਨਾ ਹੋਇਆ ਤਾਂ ਔਲੂ ਭਰ ਦਿਆਂਗੇ, ਦੇਖਦੇ ਆਂ, ਸਲਾਹ ਕਰਦੇ ਆਂ ਜਿਵੇਂ ਵੀ ਹੋਇਆ। ਮਿਸਤਰੀ ਕਦਾ ਹੁਣ ਆਊਗਾ?
साइकिल पंक्चर हो गया था उसका।
ਅੱਛਾ, ਅੱਛਾ।
फिर वो बनाने लग गया।
ਚੱਲ ਕੋਈ ਨਾ, ਆ ਜਾਂਦਾ।
मैं आ जाऊंगा 10 मिनट।
ਹੈ ਤਾਂ ਇੱਥੇ ਹੀ ਆ ਮੈਂ ਵੀ, ਕੋਈ ਨਾ ਦੱਸ ਕੇ ਉਹਨੂੰ ਕਰਾਉਂਦੇ ਆ ਅੱਜ ਸੈੱਟ ਇਹਨੂੰ। ਲਓ ਜੀ, ਔਲੂ ਦਾ ਕੰਮ ਚੱਲ ਰਿਹਾ ਵਾ, ਇਹਨੂੰ ਉੱਚਾ ਕਰਾਉਣਾ। ਇੱਧਰੋਂ ਸੂਆ ਉੱਚਾ ਹੋ ਜਾਣਾ, ਪਾਣੀ ਨਹੀਂ ਲੰਘਿਆ ਕਰਨਾ ਸੀ ਫਿਰ ਉੱਧਰ ਨੂੰ। ਚਲੋ ਆ ਜਾਓ ਜੀ, ਕਰਦੇ ਆ ਹੁਣ ਘਰੇ ਡੰਗਰਾਂ ਦਾ ਕੰਮ ਕਾਰ ਕਰਕੇ ਫਿਰ ਚੱਲਦੇ ਆ, ਪੱਠੇ ਪੁੱਠੇ ਬੀਜਦੇ ਆ ਜਾ ਕੇ। ਅੱਜ ਬਾਜਰਾ ਬੀਜਣਾ ਵਾ, ਬੱਤ ਚਿੱਟਾ ਹੋਇਆ ਪਿਆ ਖੇਤ ਜਮਾਂ। ਲਓ ਜੀ ਭਾਈ, ਆਪਾਂ ਚੱਲੇ ਸੀਗੇ ਜੋਧਾਂ ਅੱਜ ਸਮਾਨ ਲੈਣ ਤੇ ਬੀ ਬੂ ਲੈ ਕੇ ਆਉਣਾ ਵਾ, ਬਾਜਰੇ ਦਾ ਬੀ ਲਿਆਉਣਾ ਵਾ ਤੇ ਲਿਆਉਣਾ ਡੀਜ਼ਲ ਤੇ ਲਿਆ ਕੇ ਆਪਾਂ ਪੱਠੇ ਪੁੱਠੇ ਬੀਜਦੇ ਆਂ ਅੱਜ। ਪੱਠੇ ਬੀਜ ਕੇ ਫਿਰ ਕੱਲ੍ਹ ਨੂੰ ਆਪਾਂ ਲੱਗਾਂਗੇ, ਟਰਾਲੀਆਂ ਦੀਆਂ ਜਾਲੀਆਂ ਲੈ ਕੇ ਆਉਣੀਆਂ ਨੇ, ਅੱਜ ਸ਼ਾਮ ਤੱਕ ਲਿਆਵਾਂਗੇ ਜਾਲੀਆਂ ਵੀ। ਜਾਲੀਆਂ ਲਿਆ ਕੇ ਫਿਰ ਆਪਾਂ ਚੱਲਾਂਗੇ, ਲੱਗਾਂਗੇ ਖੋਲ੍ਹਣ ਜਾਲੀਆਂ ਜੂਲੀਆਂ ਕੋਲੇ ਲਿਆ ਕੇ। ਕੱਢ ਦੇ, ਕੱਢ ਦੇ ਬਾਹਰ ਇਹਨੂੰ। ਲੈ ਆਂਦਾ? ਚੱਲ ਬਹਿ ਜਾਓ। ਲਓ ਜੀ, ਹੁਣ ਆਪਾਂ ਜੋਧਾਂ ਨੂੰ ਚੱਲੇ ਆਂ, ਬੀ ਬੂ ਲੈ ਕੇ ਆਉਣੇ ਆ ਬਾਜਰੇ ਦਾ। ਕਈ ਦਿਨ ਹੋ ਗਏ ਆਨੰਦਪੁਰ ਜਾਣ ਦੇ ਚੱਕਰ ਦੇ ਵਿੱਚ ਪੱਠੇ ਜਾਂ ਰੌਣੀ ਚਿੱਟੀ ਹੋਈ ਪਈ ਆ ਜਮਾਂ ਖੇਤ, ਬੱਤ ਆਈ ਪਈ ਆ। ਅੱਜ ਬੀਜ ਦਿੰਨੇ ਆ ਉਹਨੂੰ, ਹਰਾ ਹੋਣ ਵਾਲਾ ਬਣੂਗਾ, ਟਾਈਮ ਨਾਲ ਪੱਠੇ ਹੋ ਜਾਣਗੇ, ਮਗਰ ਬਰਸੀਨ ਵੱਢਦਿਆਂ ਨੂੰ ਖਤਮ ਹੁੰਦੇ ਨੂੰ ਪੱਠੇ ਹੋ ਜਾਣਗੇ। ਚਲੋ ਮਿਲਦੇ ਆਂ ਜੀ ਤੁਹਾਨੂੰ ਫੇਰ ਜੋਧੀਂ ਚੱਲ ਕੇ। ਚਲੋ ਜੀ ਬਾਈ ਜੀ, ਪੱਠੇ ਬੀਜਣ ਚੱਲੇ ਆਂ ਆਪਾਂ ਹੁਣ। ਤੇ ਕਈ ਦਿਨ ਹੋ ਗਏ ਬੱਤ ਪਈ ਆ ਰੌਣੀ, ਹੁਣ ਅੱਜ ਚੱਲੇ ਆਂ ਬੀਜਣ, ਲੈ ਕੇ ਆਇਆ ਬੀ ਬੂ ਹੁਣੇ ਮੈਂ। ਉਹ ਕੱਢ ਲਿਆ ਜੋਬਨ ਨੇ ਟਰੈਕਟਰ। ਚੱਲ ਬਈ ਚੱਲ।
ਚੱਲਦੇ ਪੱਠੇ ਬੀਜਣ ਹੁਣ ਆਪਾਂ, ਪੱਠੇ ਬੀਜ ਕੇ ਸੁਹਾਗਾ ਸੁਗਾ ਮਾਰਾਂਗੇ। ਸੁਹਾਗਾ ਸੁਗਾ ਮਾਰ ਕੇ ਬਸ ਆਪਾਂ ਤਿਆਰ ਕਰਕੇ ਛੱਡਿਆ ਵਾ ਬੀਜ ਕੇ। ਹਰੇ ਹੋਣ ਵਾਲੇ ਬਣਨਗੇ। ਲਿਆਇਆ ਮਿਸਤਰੀ ਪੈਪ? ਲਿਆ ਤਾ ਪੈਪ ਮੈਂ। ਇਹੀ ਕੱਲਾ ਹੀ ਮਿਲਿਆ ਖੂੰਡ ਹੀ, ਪੈਪ ਨਹੀਂ ਮਿਲਿਆ ਥੱਲੇ ਵਾਲਾ ਹੈ। ਚੱਲ ਤੂੰ ਇਹ ਲਾ ਦੇ, ਕੋਈ ਨਾ, ਪੈਪ ਦਾ ਟੋਟਾ ਤਾਂ ਫੇਰ ਦੇ ਦਾਂਗੇ ਵਿੱਚ ਲਿਆ ਕੇ ਮਗਰੋਂ। ਇਹ 9 ਇੰਚੀ ਆ ਕਿ 7 ਆ? 9 ਆ ਨਾ। ਆ ਲਿਆਂਦਾ ਹੀ ਖੂੰਡ ਦੇਣ ਨੂੰ ਥੱਲੇ। ਵਿੱਚ ਦਵਾਂਗੇ ਆਲੂ ਦੇ ਥੱਲੇ ਨੂੰ ਪਾਣੀ ਡਿੱਗੇ ਜਿਹੜਾ ਉੱਚਾ ਵੱਧ ਹੋ ਗਿਆ। ਚੱਲ ਕੋਈ ਨਾ, ਇਹਨੂੰ ਦੇ ਦੇ ਵਿੱਚ। ਦੇਖ ਤਾਂ ਧਰ ਕੇ ਲੋਟ ਆਉਂਦਾ।
ਆਉਂਦਾ ਤਾਂ ਹੈਗਾ, ਪਾਈਪ ਪਾਉਣਾ ਪੈਣਾ।
ਉਹ ਪੈਪ ਤਾਂ ਦੇ ਦਾਂਗੇ ਥੱਲੇ, ਕੋਈ ਨਾ, ਉਹ ਤਾਂ ਬਾਅਦ ਚ ਵੀ ਦਿੱਤਾ ਜਾਊ। ਬਸ ਐਂ ਦੇ ਦੇ ਬਸ, ਠੀਕ ਆ। ਸੈਂਟਰ ਜੇ 'ਚ ਰੱਖ ਕੇ ਦੇ ਦੀ। ਉਹਦਾ ਬਾਅਦ ਚ ਵੀ ਦੇ ਦਾਂਗੇ ਪੈਪ ਦਾ ਟੋਟਾ ਲਿਆ ਕੇ ਨਾ, ਦੇਖ ਕੇ ਨਾਪ ਕੇ ਥੱਲੇ ਤੱਕ ਲਿਆਵਾਂਗੇ ਵੀ ਜਿਹੜਾ ਜਮਾਂ ਹੀ ਪਾਣੀ ਥੱਲੇ ਹੀ ਡਿੱਗੇ।
ਇਹਨੂੰ ਅੰਦਰ ਉੱਚਾ ਕਰਨਾ ਕਿਵੇਂ ਰੱਖਣਾ?
ਲਓ ਜੀ, ਚੱਲੇ ਆ, ਪਵਾ ਲਾਂ ਹਲ ਹੁਲ ਮੈਂ ਉਹਨਾਂ ਨਾਲ, ਜੋਬਨ ਨਾਲ। ਹਲ ਪਵਾ ਕੇ ਪੱਠੇ ਬੀਜ। ਅੱਜ ਮੌਸਮ ਠੰਡਾ ਜਿਹਾ ਹੀ ਆ। ਜੋਬਨ, ਸਵੇਰੇ ਯਾਰ ਜਾਲੀਆਂ ਨੂੰ ਲੱਗੀ ਆ, ਆਪਾਂ ਜਾਲੀਆਂ ਦਾ ਕੰਮ ਛੱਡਤਾ, ਉੱਥੇ ਹੀ ਮਸ਼ੀਨ ਤਿਆਰ ਕਰਤੀ, ਜਾਲੀਆਂ ਕੀਤੀਆਂ ਨਹੀਂ ਗੀਆਂ। ਜਾਲੀਆਂ ਤੋਂ ਬਿਨਾਂ ਕੀ ਕਰਾਂਗੇ, ਹੈਂ? ਸਵੇਰੇ ਖੁਲ੍ਹਾ ਮੇਰੇ ਨਾਲ ਜਾਲੀਆਂ, ਕੱਲ੍ਹ ਨੂੰ ਲੈ ਕੇ ਆਈਏ ਮੁੱਲਾਂਪੁਰੋਂ ਫੈਕਟਰੀ ਦੇ ਵਿੱਚੋਂ ਉੱਥੋਂ। ਚੱਲ ਪਵਾਵਾਂ ਹਲ। ਲਓ ਜੀ, ਹਲ ਪਵਾ ਲਈਏ। ਸਿੱਧਾ ਜਿਹਾ ਕਰਕੇ ਲਾ ਫਿਰ ਇਹਨੂੰ। ਲਿਆ ਸਿੱਧਾ ਕਿੱਥੇ ਆ? ਹੈਂ? ਲਓ ਜੀ, ਹਲ ਪਵਾ ਦਈਏ। ਹਲ ਪਵਾ ਕੇ ਮੈਂ ਵਾਹ ਕੇ ਬੀਜ ਦਈਏ, ਦੋਹਰ ਲਾ ਕੇ ਬਸ ਸੁਹਾਗਾ ਮਾਰ ਦੇਣਾ ਵਾ ਆਪਾਂ। ਚਲੋ ਪਵਾ ਲਾਂ ਜੀ ਹਲ, ਮੈਂ ਫੇਰ ਮਿਲਦਾ, ਕਰਦੇ ਆਂ ਗੱਲਬਾਤ ਫਿਰ। ਲਓ ਜੀ ਬਾਈ ਜੀ, ਤੁਰ ਪਏ, ਹਲ ਪਾ ਲਿਆ ਆਪਾਂ, ਬੀਜ ਟੰਗ ਲਿਆ। ਮੈਂ ਛਿੱਟਾ ਦੇ ਦੇਣਾ, ਜੋਬਨ ਨੇ ਵਾਹ ਦੇਣਾ ਵਾ। ਵਾਹ ਕੇ ਆਪਾਂ ਘੰਟੇ ਦੇ ਵਿੱਚ ਵਿੱਚ ਸਾਰਾ ਕੰਮ ਕਰ ਦੇਣਾ ਜਿਹੜਾ ਕਰਨ ਵਾਲਾ ਵਾ। ਦਵਾ ਦਵ ਬੀਜ ਕੇ ਆਵਾਂਗੇ। ਹੁਣ ਬੰਦਾ ਹੈ ਨਹੀਂ ਸਾਂਝੀ ਕੋਈ ਟਾਈਮ। ਉਹ ਹੌਲੀ ਓਏ, ਮੈਂ ਹਲਾਂ ਤੇ ਖੜਾ ਮੈਂ, ਸੱਟ ਨਾ ਦਈਂ ਮੈਨੂੰ। ਗਲਤ ਖੜ ਗਿਆ ਮੈਂ, ਖੜਾ ਵੀ ਸੁਹਾਗੇ ਦੇ ਉੱਤੇ ਆ। ਚਲੋ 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 ਚਲੋ। ਕਣਕਾਂ ਸੁੱਕਣ ਲੱਗ ਗਈਆਂ, ਜਿਨ੍ਹਾਂ ਨੇ ਪਾਣੀ ਵੱਧ ਖੜ ਗਿਆ। ਦੇਖੋ ਕਣਕਾਂ ਨਾ ਵਿੱਚ ਵਿੱਚ ਸੁੱਕਣ ਲੱਗ ਗਈਆਂ ਪਾਣੀ ਨਾਲ। ਲੋਕ ਪਾਣੀ ਹਜੇ ਵੀ ਲਾਈ ਜਾਂਦੇ ਆ। ਪਹਿਲਾਂ ਸੁੱਤੇ ਪਏ ਸੀਗੇ, ਪਹਿਲਾਂ ਲਾਇਆ ਨਹੀਂ ਟਾਈਮ ਨਾਲ। ਹੁਣ ਕਣਕਾਂ ਪੱਕੀਆਂ ਹੋਈਆਂ ਨੇ ਤੇ ਆਉਣ ਵਾਲੇ ਦਾ ਰੰਗ ਵਟਾ ਚੱਲੀਆਂ, ਹੁਣ ਪਾਣੀ ਲਾਈ ਜਾਂਦੇ। ਸਾਡੇ ਏਰੀਆ, ਕਈ ਏਰੀਆ 'ਚ ਚੱਲੀ ਜਾਂਦੀਆਂ ਮੋਟਰਾਂ। ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜੀ, ਉਹ ਵੀ ਕਹਿੰਦੇ ਸਾਡੇ ਮੋਟਰ ਚੱਲਦੀ ਆ ਕਣਕ ਨੂੰ। ਮੈਂ ਪਹਿਲਾਂ ਕਿੱਥੇ ਗਏ ਹੋਏ ਸੀਗੇ? ਆਹ ਮਹੀਨਿਆਂ 'ਚ ਤਾਂ ਅੱਗੇ ਪੁਰਾਣੇ ਬੁੜੇ ਊਈਂ ਨਹੀਂ ਪਾਣੀ ਲਾਉਂਦੇ ਹੁੰਦੇ ਸੀਗੇ, ਜਦੋਂ ਦਾਣਾ ਬਣ ਜਾਂਦਾ ਸੀਗਾ। ਕਹਿੰਦੇ ਕਣਕ ਨੂੰ ਜ਼ਹਿਰ ਆ ਪਾਣੀ ਆਹ ਮਹੀਨਿਆਂ ਦੇ ਵਿੱਚ ਤਾਂ।
ਬਾਕੀ ਅੱਜ ਕੱਲ੍ਹ ਹੀ ਹਰੇਕ ਦੀ ਨਵੀਂ ਨਵੀਂ ਖੇਤੀ ਆ, ਤਕਨੀਕ ਵਧੀ ਹੋਈ ਆ, ਹਰੇਕ ਬੰਦਾ ਆਪਦੇ ਹਿਸਾਬ ਨਾਲ ਚੱਲਦਾ। ਅਸੀਂ ਤਾਂ ਪੁਰਾਣੇ ਬੁੜਿਆਂ ਦੇ ਹਿਸਾਬ ਨਾਲ ਹੀ ਚੱਲਦੇ ਆਂ ਜੀ। ਸ਼ੁਰੂ ਤੋਂ ਜਿੰਨੀ ਖੇਤੀ ਕਰਦੇ ਆਂ ਆਪਾਂ, ਸਭ ਪੁਰਾਣੇ ਬੁੜਿਆਂ ਦੇ ਤਜਰਬੇ ਨਾਲ ਕਰਦੇ ਆਂ, ਪਰ ਕਦੇ ਘਾਟਾ ਵੀ ਨਹੀਂ ਪਿਆ ਹੈਗਾ ਖੇਤੀ ਦੇ ਵਿੱਚੋਂ ਵੀ। ਘਾਟਾ ਐ ਨਹੀਂ ਹੈਗਾ ਵੀ ਝਾੜ ਘਟ ਗਿਆ, ਜੋ ਲੋਕਾਂ ਦੇ ਨਿਕਲਦਾ ਸੋ ਨਿਕਲ ਹੀ ਆਉਂਦਾ ਆਪਣੇ। ਤੇ ਹੁਣ ਨਵੀਂ ਉਮਰ ਦੇ ਮੁੰਡੇ ਮੰਨਦੇ ਨਹੀਂ, ਉਹ ਨੈੱਟ ਦੇ ਹਿਸਾਬ ਨਾਲ ਚੱਲਦੇ ਆ। ਚਲੋ ਬਾਕੀ ਆਪਣਾ ਹੌਲੀ ਓਏ, ਹੌਲੀ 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 ਹੌਲੀ। ਲਓ ਜੀ ਬਾਈ ਜੀ, ਲੱਗੇ ਆ ਛਿੱਟਾ ਮਾਰਨ, ਕੇਰਾਂ ਛਿੱਟਾ ਮਾਰਤਾ, ਸਿੱਧਾ ਮਾਰੀ ਜਾਂਦਾ ਵਾ। ਤੇ ਆਪਾਂ ਤਿੰਨ ਚਾਰ ਗੇਰੀ ਛਿੱਟਾ ਦੇ ਦੇਣਾ ਵਾ, ਦਾਣਾ ਦਾਣਾ ਕਰਕੇ ਜਿੰਨਾ ਵੀ ਪੈ ਗਿਆ ਪਾ ਦੇਣਾ। 5 ਕਿਲੋ ਲਿਆਏ ਸੀਗੇ, ਹੈ ਤਾਂ 5 ਕਿਲੋ ਜ਼ਿਆਦੇ ਆ, ਇੱਧਰ ਨੂੰ ਹੋ ਜਾ ਮਾੜਾ, ਅੱਖ 'ਚ ਨਾ ਪੈ ਜੇ। 5 ਕਿਲੋ ਵੀ ਹੈ ਤਾਂ ਜ਼ਿਆਦੇ ਆ, ਕਿਉਂ ਅੱਧ ਵਿੱਘਾ ਥਾਂ ਹੋਊਗਾ। ਪਰ ਮੈਂ ਤਾਂ ਕਦੇ ਥਾਂ ਥੂੰ ਦੇਖ ਕੇ ਨਹੀਂ ਛਿੱਟਾ ਦਿੱਤਾ ਕਿੱਲੋਂ ਦੇ ਹਿਸਾਬ ਨਾਲ। ਜਿੰਨਾ ਕੁ ਲੋਟ ਆ ਗਿਆ ਛਿੱਟੇ ਦੇ ਹਿਸਾਬ ਨਾਲ ਬਸ ਸੈੱਟ ਕਰ ਦਈਦਾ ਵਾ। ਦਾਣੇ ਨਾਲ ਦਾਣਾ ਜੁੜਨਾ ਚਾਹੀਦਾ ਬਸ। ਨਾ ਕਦੇ ਜਗ੍ਹਾ ਦੇਖ ਕੇ ਦਿੱਤਾ ਬੀਜ ਦਾ ਛਿੱਟਾ, ਨਾ ਤੋਲ ਕੇ ਦਿੱਤਾ ਕਦੇ। ਬਸ ਦਾਣੇ ਨਾਲ ਦਾਣਾ ਜਿਹਾ ਜੁੜਨਾ ਚਾਹੀਦਾ। ਕਦੇ ਆਪਣਾ ਬੈਲੜਾ ਨਹੀਂ ਹੋਇਆ, ਕਦੇ ਸੰਘਣਾ ਨਹੀਂ ਹੋਇਆ ਹੈਗਾ। ਅੰਦਾਜ਼ਾ ਜਿਹਾ ਜਦੋਂ ਬੰਦਾ ਡੇਲੀ ਕੰਮ ਕਰਦਾ ਉਹਨੂੰ ਅੰਦਾਜ਼ਾ ਹੋ ਹੀ ਜਾਂਦਾ ਵੀ ਇੰਨਾ ਕੁ ਬੀਜ ਪੈਣਾ ਵਾ। ਜੋਬਨ। ਆ ਜਦੋਂ ਮੈਂ ਦੂਹਰੇ ਆ ਕੇਰਾਂ ਛਿੱਟਾ ਮਾਰ ਲੈਂਦਾ, ਮੈਨੂੰ ਟਰੈਕਟਰ ਉੱਧਰਲੀ ਸਾਈਡ ਕਰ ਦੀ ਫਿਰ। ਇੱਥੇ ਛਿੱਟਾ ਜਿਹਾ ਸਮਾਰ ਕੇ ਆ ਜਾਊਗਾ। ਆਪਾਂ ਹੈ ਤਾਂ ਮੌਸਮ ਖਰਾਬ ਸੀਗਾ, ਪਰ ਬੀਜ ਤਾਂ ਕੁਛ ਨਹੀਂ ਹੁੰਦਾ, ਰੇਤਲ ਜ਼ਮੀਨ ਹੀ, ਇਹ 'ਚ ਕੋਈ ਮੀਂਹ ਮੂੰਹ ਨਾਲ ਨਹੀਂ ਕੋਈ ਚੱਕਰ ਪੈਂਦਾ। ਇਉਂ ਆ ਫਿਰ ਮੁੜ ਕੇ ਨਾ ਪਿਆ, ਇਹਦੀ ਗਿੱਲ ਸੁੱਕ ਜਾਣੀ ਸੀਗੀ। ਕੁਛ ਨਹੀਂ ਹੁੰਦਾ ਹੈਗਾ, ਹਰਾ ਹੋਣ ਵਾਲਾ ਬਣੂ, ਜੇ ਚਾਰ ਕਣੀਆਂ ਪੈ ਵੀ ਜਾਣਗੀਆਂ ਕਿਧਰੇ ਨਹੀਂ ਕਰੰਟ ਹੁੰਦਾ ਇਹ। ਦਾਣੇ ਨਾਲ ਦਾਣਾ ਜੁੜ ਗਿਆ, ਜਿਹੜਾ ਬਚ ਗਿਆ ਬੀਜ ਗਾਹਾਂ ਕੰਮ ਆ ਜਾਊਗਾ। ਬਾਹਲੇ ਬੀਜ ਦਾ ਵੀ ਫਾਇਦਾ ਨਹੀਂ ਗਾ, ਫਿਰ ਬਾਜਰਾ ਮੋਟਾ ਨਹੀਂ ਹੁੰਦਾ, ਵੱਧਦਾ ਨਹੀਂ ਹੈਗਾ ਜਦੋਂ ਜ਼ਿਆਦਾ ਸਣ ਵਾਂਗੂ ਹੋ ਜਾਂਦਾ ਵਾ। ਲਓ ਜੀ ਬਾਈ, ਜੋਬਨ ਲੱਗਿਆ ਵਾਹੁਣ, ਉਹਨੂੰ ਮੈਂ ਦੇ ਦੋ ਗੇੜੇ, ਮੈਂ ਵੀਡੀਓ ਬਣਾ ਲਾਂ ਜਦ ਤੱਕ। ਉਹ ਸੰਗਦਾ ਬੋਲਣ ਤੋਂ ਵਿੱਚ। ਤੇ ਆ ਬਸ ਛਿੱਟਾ ਦੇਤਾ ਜੀ, ਤਿੰਨ ਗੇਰੀ ਛਿੱਟਾ ਦੇਤਾ, ਦਾਣੇ ਨਾਲ ਦਾਣਾ ਜਿਹਾ ਜੋੜਤਾ। ਦੇਖੋ ਦੀਂਹਦਾ ਉਹ ਲਾਲ ਲਾਲ, ਨਹੀਂ ਕੈਮਰੇ ਦੇ ਵਿੱਚ ਨਹੀਂ ਦੀਂਹਦਾ ਹੈਗਾ ਜੀ। ਮੈਂ ਕਦੇ ਯਾਨੀ ਕਿ ਤੋਲ ਤੂਲ ਕੇ ਬੀਜ ਨਹੀਂ ਪਾਇਆ ਹੈਗਾ ਜੀ, ਬਸ ਆਪਾਂ ਤਾਂ ਅੰਦਾਜ਼ੇ ਦੇ ਨਾਲ ਪਾ ਦਈਦਾ ਵੀ ਛਿੱਟਾ ਦੇ ਦੇਣਾ ਵਾ ਤਿੰਨ ਗੇਰੀ, ਦਾਣਾ ਦਾਣਾ ਜਿਹਾ ਬਸ ਉਹੋ ਜਿਹਾ ਥਾਂ ਦੇ ਹਿਸਾਬ ਨਾਲ ਵੀ ਇੰਨਾ ਕੁ ਬੀਜ ਪੈ ਗਿਆ ਅੰਦਾਜ਼ੇ ਨਾਲ। ਕਦੇ ਵੀ ਮੈਂ ਅੱਜ ਤੱਕ ਤੋਲ ਕੇ ਬੀਜ ਬੂ ਨਹੀਂ ਪਾਇਆ ਹੈਗਾ। ਤੇ ਕਦੇ ਪੱਠੇ ਨਹੀਂ ਮਾੜੇ ਹੋਏ ਹੈਗੇ ਵੀ ਪੱਠੇ ਮਾੜੇ ਰਹਿ ਗਏ ਆਪਣੇ। ਥੋੜ੍ਹਾ ਡੰਡਾ ਸੈੱਟ ਕਰਨ ਵਾਲਾ ਵਾ, ਇਹ ਜੋਬਨ ਊਈਂ ਲੱਗ ਗਿਆ ਬਣਾਉਣ, ਵਾਹੁਣ, ਕਹਿੰਦਾ ਮੈਂ ਰੀਲ ਬਣਾਉਣੀ ਆ। ਤੇ ਮੈਂ ਕਰਦਾ ਜੀ ਡੰਡਾ ਸੈੱਟ। ਚਲੋ ਆਪਾਂ ਵਾਹੁੰਦੇ ਆ ਜੀ ਹੁਣ। ਰੋਕ ਲੈ ਜੋਬਨ।
ਲਓ ਜੀ ਬਾਈ, ਵਾਹੁਣ ਲੱਗਿਆ ਹੋਇਆ ਮੈਂ। ਦੋਹਰ ਲਾ ਦੇਣਾ ਬਸ ਆਪਾਂ, ਦੋਹਰ ਲਾ ਕੇ, ਦੋਹਰ ਲਾਉਣਾ ਵਾ, ਦੋਹਰ ਲਾ ਕੇ ਆਪਾਂ ਸੁਹਾਗਾ ਮਾਰ ਦੇਣਾ ਵਾ ਇਹਤੇ। ਲੈਫਟ ਬੰਨ੍ਹੀ ਹੋਈ ਆ ਵਾ, ਲੈਫਟ ਨੂੰ ਹੱਥ ਲਾਉਣ ਦੀ ਲੋੜ ਨਹੀਂ। ਟਰੈਕਟਰ ਵੀ ਨਾ ਜਦੋਂ 6 ਮਹੀਨੇ ਖੜੇ ਰਹਿਣ, ਫਿਰ ਜ਼ੋਰ ਜਿਹਾ ਨਹੀਂ ਮਾਰਦੇ। ਹੁਣ ਮਾੜਾ ਮਾੜਾ ਲੱਗਿਆ ਖੁੱਲਣ। ਪਹਿਲਾਂ ਤਾਂ ਦਬਦਾ ਜਿਹਾ ਸੀਗਾ, ਤਾਂ ਜ਼ੋਰ ਲਵਾਉਣੇ ਆ ਥੋੜਾ ਜਿਹਾ, ਜ਼ੋਰ ਲਵਾਏ ਤਾਂ ਫੇਰ ਲੱਗਦਾ ਇਹ ਖੁੱਲਦਾ ਵਾ। ਜਦੋਂ ਖੜੇ ਰਹਿੰਦੇ ਆ ਨਾ 6 ਮਹੀਨੇ, ਪਹਿਲੇ ਦਿਨ ਤਾਂ ਚੱਕਰ ਜਿਹੇ ਹੀ ਤੋੜੀ ਜਾਂਦੇ ਆ। ਸਰਵਿਸ ਸੁਰਵਿਸ ਵੀ ਕਰਦੇ ਆ, ਇਹਦੀ ਸਰਵਿਸ ਹੋਣ ਵਾਲੀ ਆ, ਤੇਲ ਤੂਲ ਬਦਲੀ ਕਰਦੇ ਆ। ਹਾੜੀ ਤੋਂ ਪਹਿਲਾਂ ਮੈਂ ਜਾਣ ਕੇ ਨਹੀਂ ਸੀ ਬਦਲਿਆ, ਮੈਂ ਨੇੜੇ ਚੱਲ ਕੇ ਬਦਲਾਂਗੇ। ਆਹ ਦੋਹਰ ਲਾ ਦੇਣਾ ਆਪਾਂ, ਦੋਹਰ ਲਾ ਕੇ ਸਾਰਾ ਕਰ ਦਿੰਦੇ ਆ ਕਲੀਅਰ। ਹੈ ਨਹੀਂ ਕੋਈ ਵੀਡੀਓ ਬਣਾਉਣ ਵਾਲਾ, ਹੈ ਨਹੀਂ, ਮੈਂ ਲਿਆਓ ਮੈਂ ਹੀ ਬਣਾ ਲੈਂਦਾ ਮੈਂ ਆਪ ਹੀ। ਆਹ ਰੈਲਾਂ ਧਰੀਆਂ ਹੋਈਆਂ ਨੇ, ਇਕੱਲੇ ਹੱਥ ਨਾਲ ਬਣਾਈ ਜਾਂਦੇ ਆ ਵੀਡੀਓ। ਕੇਰਾਂ ਵਾਹਤਾ ਲੰਮੇ ਲੋਟ ਨੂੰ, ਛੋਟੇ ਲੋਟ ਨੂੰ ਵਾਹ ਕੇ ਖੂੰਜੇ ਖਾਂਜੇ ਕੱਢ ਦਿੰਦੇ ਆ।
ਆਵਾਜ਼ ਤਾਂ ਪਤਾ ਨਹੀਂ ਕਿਹੋ ਜਿਹੀ ਆਉਂਦੀ ਉਹ ਕਿਹੋ ਜਿਹੀ ਨਹੀਂ, ਜਾਣੀ ਕਿ ਮੈਂ ਜਿੰਨੀ ਕੁ ਬਣਦੀ ਆ ਬਾਈ ਇਕੱਲਾ ਬਣਾਈ ਜਾਂਦਾ, ਜਿੰਨੀ ਕੁ ਮਿਹਨਤ ਹੁੰਦੀ ਆ ਜ਼ਰੂਰ ਕਰੀਦੀ ਆ ਤੁਹਾਡੀ ਖਾਤਰ। ਮੇਰਾ ਵੀਰ ਮੇਰੀ ਮਿਹਨਤ ਦਾ ਮੁੱਲ ਜ਼ਰੂਰ ਪਾ ਦਿਆ ਕਰੋ। ਕਿਉਂ ਹੌਲੀ ਹੌਲੀ ਕੋਈ ਵੀ ਬੰਦਾ ਬਾਈ ਹੌਲੀ ਹੌਲੀ ਕੰਮ ਸਿੱਖਦਾ ਹੁੰਦਾ ਕੋਈ ਵੀ। ਹੁਣ ਵੀਡੀਓ ਦਾ ਸਾਨੂੰ ਅਜੇ ਨਹੀਂ ਹਿਸਾਬ ਹੈਗਾ, ਹੌਲੀ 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 ਚਲੋ ਵਧੀਆ ਬਣਾਉਣ ਲੱਗ ਜਾਂਗੇ ਜ਼ਰੂਰ। ਜੋਬਨ ਆ ਜਾ ਬਾਹਦੇ ਤੂੰ ਰਹਿਲਾਂ ਧਰ ਕੇ। ਆ ਇੱਟਾਂ ਦਾ ਢੇਰ ਬਾਈ ਆਪਾਂ ਐ ਲਵਾਤਾ ਸੀ ਜੀਸੀਬੀ ਤੋਂ, ਇੱਥੇ ਖੂੰਜੇ ਚਲੋ ਪਈਆਂ ਰਹਿਣਗੀਆਂ। ਇੱਕ ਤਾਂ ਪਿੱਪਲ ਦੇ ਦਾਲੇ ਨਾਲ ਚੌਂਤਰਾ ਬੰਨਣਾ ਆਪਾਂ। ਪਹਿਲਾਂ ਤਾਂ ਉਰੇ ਪੁਲ ਤੇ ਵੀ ਸੀਗਾ ਪੈਣ ਨੂੰ ਬੈਠਣ ਨੂੰ ਵਧੀਆ ਸੀਗੀਆਂ ਵੱਟਾਂ ਬਣੀਆਂ ਹੋਈਆਂ ਪੁਲ ਦੀਆਂ, ਤੇ ਪੁਲ ਤੇ ਸੀਗਾ ਪੈਣ ਨੂੰ ਬੈਠਣ ਨੂੰ। ਜੋਬਨ ਨੂੰ ਲਾਤਾ ਹੀ ਵਾਹੁਣ। ਹੁਣ ਆਪਾਂ ਇਹਨੂੰ ਰਹਿਲਾਂ ਨਹੀਂ ਬਗਲਣੀਆਂ ਆਉਂਦੀਆਂ, ਜਿੱਥੋਂ ਦੀ ਜੀ ਕਰਦਾ ਉਵੇਂ ਦੱਬੀ ਜਾਂਦਾ। ਬਹੁਤ ਸਮਝਾਉਂਦੇ ਇਹਨੂੰ, 7-8 ਸਾਲ ਹੋ ਗਏ, ਵਾਹੀ ਕਰ ਲੈਂਦਾ ਸਾਰੀ, ਵਾਹੀ ਬੂਹੀ ਕਰ ਲੈਂਦਾ, ਵਧੀਆ ਚਲਾਉਂਦਾ ਵਾ, ਰਹਿਲਾਂ ਨਹੀਂ ਬਗਲਣੀਆਂ ਆਉਂਦੀਆਂ, ਭੁੱਲ ਜਾਂਦੇ ਆ ਰਹਿਲਾਂ। ਹਰੇਕ ਸਾਲ ਸਿਖਾਉਣਾ ਇਹਨੂੰ ਵੀ ਐਂ ਰਹਿਲ ਬਗਲੀ ਦੀ ਹੁੰਦੀ ਆ, ਪਰ ਇਹਨੂੰ ਸਮਝ ਨਹੀਂ ਆਉਂਦੀ, ਉਹੀ ਦੱਬੀ ਵਾ। ਤਵੀਆਂ ਨਾਲ ਵੀ ਵਾਹ ਲੈਂਦਾ, ਸਾਰਾ ਕੁਝ ਕਰ ਲੈਂਦਾ। ਆਹ ਪੁਲ ਦੀਆਂ ਵੱਟਾਂ ਪਹਿਲਾਂ ਨੀਵੀਆਂ ਹੁੰਦੀਆਂ ਸੀਗੀਆਂ, ਇੱਥੇ ਬਹਿ ਬੂਹ ਜਾਂਦੇ ਸੀਗੇ ਗਰਮੀਆਂ ਦੇ ਮਹੀਨੇ, ਪਾਣੀ ਪੂਣੀ ਚੌਲਾਂ 'ਚ ਪੈਂਦਾ ਹੁੰਦਾ ਸੀ, ਮੋਟਰਾਂ ਚੱਲਦੀਆਂ ਸੀ, ਇੱਥੇ ਬਹਿੰਦੇ। ਇੱਕ ਆਹ ਵੱਟ ਸੀਗੀ, ਆਹ ਢਾਹ ਤੀ ਇਹਨਾਂ ਨੇ ਪਾਈਪ ਲਾਈਨ ਵਾਲਿਆਂ ਨੇ। ਤੇ ਹੁਣ ਅਸੀਂ ਇਹ ਸੋਚਿਆ ਵੀ ਬੈਠਣ ਨੂੰ ਕਿਤੇ ਜਗ੍ਹਾ ਨਹੀਂ, ਆ ਇੱਟ ਤਾਂਹੀਓ ਸਟਾਈ ਆ ਇੱਥੇ। ਆ ਪਿੱਪਲ ਦੇ ਦਾਲੇ ਆ ਭਰ ਜੂਗੀ ਨਾ ਖਾਲੀ ਜਦੋਂ ਪਾਈਪ ਲਾਈਨ ਪੈ ਗਈ, ਸਾਰੀ ਕਲੀਅਰ ਹੋ ਗਈ, ਤੇ ਇਹਦੇ ਆਲੇ ਦੁਆਲੇ ਆਪਾਂ ਚੌਂਤਰਾ ਬੰਨ੍ਹ ਦੇਣਾ ਵਾ। ਇਉਂ ਆ ਇਧਰੋਂ ਰਾਹੀ ਪੰਧੀ ਆਉਂਦੇ ਆ ਗਰਮੀ ਦੇ ਮਹੀਨੇ ਵਿਚਾਰੇ, ਇੱਥੇ ਆਰਾਮ ਰੂਮ ਕਰ ਲੈਂਦੇ ਪਿੱਪਲ ਦੀ ਛਾਵੇਂ। ਹੁਣ ਬੈਠਣ ਨੂੰ ਇੱਥੇ ਕੁਝ ਵੀ ਹੈ ਨਹੀਂਗਾ। ਤੇ ਇੱਟ ਆਪਣੇ ਕੋਲੇ ਪਈ ਆ, ਚਲੋ ਸੀਮੈਂਟ ਹੀ ਆ, 2-4 ਬੋਰੀਆਂ ਲੱਗਣਗੀਆਂ, ਘੋਲੂਆ ਪਾ ਦਿਆਂਗੇ ਉੱਤੇ, ਆਲੇ ਦੁਆਲੇ ਚਾਰ ਦੀਵਾਰੀ ਕਰਕੇ ਮਿੱਟੀ ਭਰ ਕੇ ਵਿਚਾਲੇ ਦੇ ਆਲੇ ਦੁਆਲੇ ਚੌਂਤਰਾ ਬੰਨ੍ਹ ਦਿਆਂਗੇ ਸਮਾਰ ਕੇ। ਬੰਦਾ ਚਲੋ ਆਰਾਮ ਕਰ ਲੈਂਦਾ ਦੋ ਘੜੀ ਗਰਮੀ ਦੇ ਮਹੀਨੇ। ਇੱਥੇ ਬੈਠਣ ਨੂੰ ਹੁਣ ਕੁਛ ਵੀ ਨਹੀਂ ਰਿਹਾ ਹੈਗਾ। ਇਹਦੀਆਂ ਵੱਟਾਂ ਬਹੁਤ ਉੱਚੀਆਂ ਚੱਕਤੀਆਂ ਇਹਨਾਂ ਨੇ, ਬਹਿ ਨਹੀਂ ਹੁੰਦਾ, ਇੱਕ ਉੱਪਰੋਂ ਪਤਲੀਆਂ ਨੇ ਬਹੁਤੀਆਂ, ਉਹਦੇ ਕਰਕੇ ਹੁਣ ਆਹ ਲੱਗੇ ਆ ਜੀ ਚੌਂਤਰਾ ਬਣਾਵਾਂਗੇ ਐਤਕੀ ਗਰਮੀ ਦੇ ਵਿੱਚ। ਹਜੇ ਤਾਂ ਨਹੀਂ ਲੱਗਦੇ, ਮੰਨ ਲਓ ਆਹ ਲਾਈਨ ਕਲੀਅਰ ਹੋ ਜੇ ਪਾਈਪ ਲਾਈਨ, ਫੇਰ ਬਣਾਵਾਂਗੇ ਆਪਾਂ ਸਾਰੇ ਚੌਂਤਰਾ ਇੱਥੇ ਵਧੀਆ। ਜਦੋਂ ਬਣਾਇਆ ਤੁਹਾਨੂੰ ਦਿਖਾ ਲਾਂਗੇ। ਇਹ ਪਿੱਪਲ ਮੈਂ ਤਾਂ ਵੱਢਣ ਵੀ ਨਹੀਂ ਦਿੰਦਾ ਹੈਗਾ ਕਿਸੇ ਬੱਕਰੀਆਂ ਵਾਲੇ ਨੂੰ। ਐਤਕੀ ਵਢਾਇਆ ਬਾਹਲਾ ਖੱਤੇ ਦੇ ਵਿੱਚ ਨਾ ਛਤਰੀ ਪਾੜਦਾ ਸੀਗਾ। ਆਹ ਦੋ ਟਾਹਣੇ ਵੱਢਣ ਦਿੱਤੇ ਆ ਮੈਂ, ਤਾਹਾਂ ਕਿਸੇ ਨੂੰ ਨਹੀਂ ਵੱਢਣ ਦਿੱਤਾ ਬੱਕਰੀਆਂ ਵਾਲੇ ਨੂੰ, ਕਿਉਂ ਜੇ ਵੱਢ ਦਿੰਦੇ ਆ ਇਹਦੀ ਛਾਂ ਨਹੀਂ ਰਹਿੰਦੀ। ਹੁਣ ਇਹਨੂੰ ਪੱਤੇ ਆਉਣਗੇ, ਇਹਨੇ ਸੰਘਣਾ ਹੋ ਜਾਣਾ ਪੂਰਾ, ਉਹਦੇ ਕਰਕੇ ਮੈਂ ਕਿਸੇ ਨੂੰ ਵੱਢਣ ਨਹੀਂ ਦਿੰਦਾ ਹੈਗਾ ਇਹਨੂੰ। ਹੁਣ ਇਹਦਾ ਚੌਂਤਰਾ ਬੰਨ੍ਹ ਦਿਆਂਗੇ ਫਿਰ ਇੱਥੇ ਆਰਾਮ ਨਾਲ। ਗਰਮੀ ਦੇ ਮਹੀਨੇ ਕਈ ਵਾਰੀ ਘਰੇ ਲਾਈਟ ਲੂਟ ਨਹੀਂ ਹੁੰਦੀ ਬਾਈ, ਅਸੀਂ ਆਪ ਆ ਕੇ ਪੈ ਜਾਂਦੇ ਹਾਂ ਇੱਥੇ, 2-2 4-4 ਘੰਟੇ ਪਏ ਰਹੀਦਾ ਇੱਥੇ ਛਾਵੇਂ। ਹਵਾ ਲੱਗਦੀ ਹੈ ਇੱਥੇ ਬਹੁਤ ਸੋਹਣੀ ਪਿੱਛੋਂ ਦੀ। ਸਾਰੇ ਲਾ ਦੇ ਚਾਰ ਚੁਫੇਰੇ ਪੁੱਠੇ ਗੇੜੇ।
ਉਹ ਖੂੰਜੇ ਪੁੱਠੇ ਕੱਢ ਦੇ ਸਾਰੇ। ਖੂੰਜੇ ਖਾਂਜੇ ਬਾਈ ਅਸੀਂ ਤਾਂ ਕਦੇ ਗੁੱਡੇ ਨਹੀਂ, ਅਸੀਂ ਤਾਂ ਐ ਲੋਟ ਪੁੱਠਾ ਗੇੜਾ ਲਾ ਦਈਦਾ ਹਲਾਂ ਦਾ ਹੀ ਬਸ। ਐਨ ਗੁੱਡੇ ਜਾਂਦੇ ਆ। ਮੈਂ ਅੱਜ ਤੱਕ ਨਾ ਕਦੇ ਕਣਕ ਦੇ ਨਾ ਝੋਨੇ ਪੱਠਿਆਂ ਦੇ ਮੈਂ ਨਹੀਂ ਖੂੰਜੇ ਗੁੱਡੇ ਹੈਗੇ। ਉਹ ਬੰਦੇ ਦੀ ਪ੍ਰੋਬਲਮ ਰਹਿੰਦੀ ਹੈ ਸਾਂਝੀ ਸੁੰਝੀ, ਜਦੋਂ ਨਹੀਂ ਹੁੰਦਾ ਫਿਰ ਔਖਾ ਹੋ ਜਾਂਦਾ ਵਾ। ਖੂੰਜੇ ਬਸ ਐਂ ਗੁੱਡ ਦਨੇ ਆ। ਦੇਖੋ ਪਹਿਲਾਂ ਐ ਨੂੰ ਲਾਤੇ ਗੇੜੇ ਸਿੱਧੀ ਵਾਹੀ ਦੇ ਵਿੱਚ ਆ, ਹੁਣ ਪੁੱਠਾ ਗੇੜਾ ਕੱਢ ਦੇਣਾ, ਖੂੰਜਾ ਸਾਰਾ ਗੁੱਡਿਆ ਜਾਣਾ। ਚਲੋ ਤੁਹਾਨੂੰ ਦਿਖਾਉਂਦੇ ਆ ਨੇੜੇ ਚੱਲ ਕੇ, ਨੇੜੇ ਚੱਲ ਕੇ ਦਿਖਾਉਣਾ ਤੁਹਾਨੂੰ। ਖੂੰਜੇ ਬਸ ਐਂ ਗੁੱਡ ਦਈਦੇ ਆ, ਕਿਉਂ ਦਾਣੇ ਸਿੱਟੇ ਹੁੰਦੇ ਆ ਵਾ, ਮਿੱਟੀ ਪੈ ਜਾਂਦੀ ਆ ਦਾਣਿਆਂ ਦੇ। ਚਲੋ ਸਰ ਗਿਆ, ਸਰਾ ਗਿਆ। ਅਸੀਂ ਨਹੀਂ ਕਦੇ ਵੀ ਗੁੱਡੇ ਗੱਡੇ। ਆ ਜੋਬਨ ਸਮਾਰ ਕੇ ਲਾ, ਸਮਾਰ ਕੇ ਲਾ, ਉਧਰ ਨੇੜੇ ਨੂੰ ਰੱਖ ਕੇ ਲਾ, ਨੇੜੇ ਨੂੰ ਰੱਖ ਕੇ ਲਾ ਦੇ। ਹਾਂ, ਆਹ ਦੇਖੋ ਜੀ, ਖੂੰਜਾ ਗੁੱਡਿਆ ਗਿਆ ਨਾ, ਪੁੱਠਾ ਗੇੜਾ ਲਾਤਾ ਬਸ। ਅਸੀਂ ਕਦੇ ਵੀ ਨਹੀਂ ਖੂੰਜਾ ਖਾਂਜਾ ਗੁੱਡਿਆ ਹੈਗਾ। ਇੱਕ ਕਣਕ ਦੇ ਖੂੰਜੇ ਗੁੱਡੀ ਦੇ, ਉਹ ਵੀ ਮਸ਼ੀਨ ਨਾਲ ਬੀਜਦੇ ਕਰਕੇ ਗੁੱਡਣੇ ਪੈਂਦੇ ਆ। ਮੈਂ ਤਾਂ ਉਹਦੇ ਵੀ ਕਈ ਵਾਰੀ ਮਸ਼ੀਨ ਦੀ ਪੱਤੀ ਖੋਲ ਕੇ ਨਾ, ਨਿਸ਼ਾਨੀ ਲਾਉਣ ਵਾਲੀ ਜਿਹੜੀ ਹੁੰਦੀ ਆ, ਉਹ ਪੱਤੀ ਖੋਲ ਕੇ ਮਸ਼ੀਨ ਦਾ ਹੀ ਪੁੱਠਾ ਗੇੜਾ ਲਾ ਦਈਦਾ। ਕਦੇ ਕਣਕ 'ਚ ਵੀ ਨਹੀਂ ਕਈ ਵਾਰੀ ਗੁੱਡੀ ਦੇ ਖੂੰਜੇ। ਬਸ ਆਈਂ ਸਾਰੇ ਕੰਮ ਸਾਰ ਦਈਦੇ ਆ ਖੂੰਜਿਆਂ ਖਾਂਜਿਆਂ ਦਾ। ਬਹੁਤ ਦੋ ਵਾਰੀ ਵਾਹਤਾ ਹੀ, ਹੁਣ ਕੇਰਾਂ ਸੁਹਾਗਾ ਮਾਰ ਦਿੰਦੇ ਆ, ਪੱਠੇ ਹਰੇ ਹੋਣ ਵਾਲੇ ਬਣਨਗੇ। ਇਉਂ ਆਈ ਬਰਸੀਨ ਹਜੇ ਤਾਂ ਬਹੁਤ ਖੜਾ, ਬਰਸੀਨ ਦਾ ਕੀਲਾ ਥਾਂ ਖੜਾ ਆਪਣੇ ਕੋਲੇ, ਪਰ ਮਗਰ ਜਾਨੂੰ ਬਰਸੀਨ ਨੇ ਮੁੱਕਣਾ ਵਾ, ਪੱਠੇ ਘਟਣੇ ਆ ਬਰਸੀਨ ਦੇ, ਜਾਨੂੰ ਬਾਜਰਾ ਤਿਆਰ ਹੋ ਜਾਊਗਾ ਆਪਣਾ। ਪੱਠਿਆਂ ਦੀ ਸ਼ੌਰਟ ਨਹੀਂ ਆਊ। ਇਹ ਬੀਜਣਾ ਤਾਂ ਬਰਸੀਨ ਹੀ ਸੀਗਾ ਜੀ। ਇਹ ਬੀਜ ਲਿਆ ਸੀ, ਕਾਚਰਾ ਤੋੜੀਆ ਬੀਜ ਲਿਆ ਜ਼ਿਆਦਾ, ਉਹ ਵੱਢਦਿਆਂ ਨੂੰ ਲੇਟ ਹੋ ਗਏ ਪੱਠੇ ਵੱਢਦੇ। ਫਿਰ ਮੈਂ ਇੰਨੇ ਕੁ ਥਾਂ 'ਚ ਜਮੀ ਉਹ ਬੀਜਤੀ ਮੈਂ, ਹੁਣ ਬਰਸੀਨ ਦਾ ਤਾਂ ਟਾਈਮ ਨਹੀਂ ਰਿਹਾ ਹੈਗਾ। ਉਧਰ ਉਹ ਅੱਧੇ ਅੱਧੇ ਕਿਆਰੇ ਬੀਜਤੇ ਸੀ ਪਹਿਲਾਂ, ਉਹ ਵਧੀਆ ਕੀਤਾ ਤਾਂ ਮੈਂ ਜਮੀ ਬੀਜਤੀ, ਬਰਸੀਨ ਬੀਜਦੇ ਬਰਸੀਨ ਨੇ ਹੋਣਾ ਨਹੀਂ ਸੀਗਾ, ਲੇਟ ਹੋ ਜਾਣਾ ਸੀਗਾ। ਤੇ ਜਮੀ ਹੁਣ ਚਾਰ ਲਈ, ਨਾਲੇ ਬਾਜਰਾ ਟਾਈਮ ਨਾਲ ਨਹੀਂ, ਬਰਸੀਨ ਵੱਢ ਕੇ ਫਿਰ ਕਣਕ ਵਾਲੇ ਖੇਤਾਂ 'ਚ ਬੀਜਣਾ ਪੈਣਾ ਸੀਗਾ ਆਪਾਂ ਨੂੰ ਪੱਠੇ, ਉਹ ਲੇਟ ਹੋ ਜਾਂਦਾ। ਚਲੋ ਠੀਕ ਆ ਜੀ, ਸੁਹਾਗਾ ਪਵਾ ਲਿਆਵਾਂ, ਫਿਰ ਮਿਲਦੇ ਆ। ਹੈਂ। ਲਓ ਜੀ ਬਾਈ, ਹੁਣ ਲੱਗੇ ਜੀ ਆਪਾਂ ਸੁਹਾਗਾ ਮਾਰਨ। ਸੁਹਾਗਾ ਪਾ ਲਿਆ ਇਹ ਘਰੋਂ, ਵਾਹਤਾ ਸੀਗਾ ਦੋ ਵਾਰੀ ਵਾਹ ਕੇ ਦੋ ਵਾਰ ਲਾ ਕੇ ਸੁਹਾਗਾ ਮਾਰਨ ਲੱਗਿਆ। ਲਓ ਤੁਹਾਨੂੰ ਜੋਬਨ ਦਿਖਾਉਂਦਾ ਹੁਣ।
ਲਓ ਜੀ ਬਾਈ ਜੀ, ਬੀਜ ਤੇ ਹੀ ਪੱਠੇ, ਸੁਹਾਗਾ ਮਾਰਤਾ ਵਾਹ ਕੇ, ਦੋ ਵਾਰੀ ਕੇਰਾਂ ਸੁਹਾਗਾ ਮਾਰਤਾ ਆਪਾਂ। ਤੇ ਹੁਣ ਆਪਦੇ ਹਰੇ ਹੋਣ ਵਾਲੇ ਬਣਨਗੇ, ਟਾਈਮ ਨਾਲ ਡੰਗਰਾਂ ਨੂੰ ਪੱਠੇ ਹੋ ਜਾਣਗੇ। ਜੇ ਸਾਰੇ ਜੀ ਬਰਸੀਨ ਬੀਜ ਦਿੰਦੇ ਆ ਨਾ, ਫਿਰ ਮੁੜ ਕੇ ਕਣਕ ਵੱਢ ਕੇ ਪੱਠੇ ਬੀਜ ਹੁੰਦੇ ਆ, ਫਿਰ ਤੂੜੀ ਬਣਾ ਕੇ। ਆਪਾਂ ਸੀਜ਼ਨ ਸੂਜ਼ਨ ਲਿਆਉਂਦੇ ਲੇਟ ਹੋ ਜੀਦਾ ਵਾ ਤੂੜੀ ਬਣਾਉਣ ਨੂੰ, ਫਿਰ ਔਖਾ ਹੋ ਜਾਂਦਾ ਵਾ। ਚਲੋ ਬਾਈ ਜੀ, ਠੀਕ ਆ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਧੰਨਵਾਦ ਬਾਈ ਜੀ ਸਾਰਿਆਂ।